ਜ਼ਿਲ੍ਹਾ Malerkotla ਦੇ ਐਸਐਸਪੀ ਮੈਡਮ ਸਿਮਰਤ ਕੌਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਗ੍ਰਿਫਤਾਰ ਕੀਤੇ ਉਹਨਾਂ ਨੌਜਵਾਨਾਂ ਨੂੰ ਪੇਸ਼ ਕੀਤਾ, ਜਿਨ੍ਹਾਂ ਨੇ ਪਿਛਲੇ ਦਿਨੀਂ ਇੱਕ ਕੰਮੀ ਨਾਮਕ ਨੌਜਵਾਨ ਤੇ ਫਾਇਰਿੰਗ ਕੀਤੀ ਸੀ। ਦੱਸ ਦਈਏ ਕਿ ਜਦੋਂ Malerkotla ਤੋਂ ਆਪਣੇ ਘਰ ਆਪਣੀ ਕਾਰ ਵਿੱਚ ਜਾ ਰਿਹਾ ਸੀ ਤਾਂ ਹਨੇਰੇ ਵਿੱਚ ਰਾਤ ਸਮੇਂ ਉਸ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹਦੀ ਤਫਤੀਸ਼ ਸੀਆਈਏ ਇੰਚਾਰਜ ਹਰਜਿੰਦਰ ਸਿੰਘ ਤੇ ਉਸ ਦੀ ਟੀਮ ਵੱਲੋਂ ਕੀਤੀ ਗਈ। ਦੱਸ ਦਈਏ ਕਿ ਐਸਐਸਪੀ ਦੇ ਹੁਕਮਾਂ ਮੁਤਾਬਕ ਇਸ ਟੀਮ ਨੇ ਬੜੀ ਬਾਰੀਕੀ ਦੇ ਨਾਲ ਇਸ ਦੀ ਤਫਤੀਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿਅਕਤੀਆਂ ਨੇ ਉਸ ਕੰਮੀ ਨਾਮਕ ਨੌਜਵਾਨ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ। ਦੱਸ ਦਈਏ ਕਿ ਜਿਨ੍ਹਾਂ ਇਹ ਨੌਜਵਾਨਾਂ ਦੇ ਚਿਹਰੇ ਢਕੇ ਹੋਏ ਨਜ਼ਰ ਆ ਰਹੇ ਨੇ, ਇਹ ਉਹੀ ਨੇ ਜਿਨ੍ਹਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਸੀ। ਇਸ ਨੂੰ ਲੈ ਕੇ Malerkotla ਦੇ ਐਸਐਸਪੀ ਮੈਡਮ ਸਿਮਰਤ ਕੌਰ ਵੱਲੋਂ ਤਮਾਮ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਇਹ ਘਟਨਾ ਨੂੰ ਹਥਿਆਰਾਂ ਸਮੇਤ ਅੰਜਾਮ ਦਿੱਤਾ ਸੀ ਅਤੇ ਹੁਣ ਪੁਲਿਸ ਨੇ ਆਖਿਰਕਾਰ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਹੋਰ ਵਧੇਰੇ ਇਹਨਾਂ ਤੋਂ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਜਾਏਗੀ ਕਿ ਆਖਿਰਕਾਰ ਕਿਸ ਤਰ੍ਹਾਂ ਤੇ ਕਿਵੇਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੋਰ ਕੀ ਇਸ ਘਟਨਾ ਬਾਰੇ ਐਸਐਸਪੀ ਸਿਮਰਤ ਕੌਰ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ, ਆਓ ਤੁਸੀਂ ਸੁਣੋ ਪੂਰੀ ਇਹ ਗੱਲਬਾਤ।
14 ਜੂਨ ਨੂੰ ਇੱਕ ਫਾਇਰਿੰਗ ਹੋਈ ਸੀਗੀ ਕਰਮਜੀਤ ਕੰਮੀ ਨਾਮ ਦੇ, ਜਿਹੜਾ ਕਿ ਭੈਣੀ ਕਲਾਂ ਦੇ ਰਹਿਣ ਵਾਲੇ ਸੀਗੇ। ਉਹਨਾਂ ਤੇ ਕਿਸੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹ ਜਦੋਂ 14 ਜੁਲਾਈ
14 ਜੁਲਾਈ ਜੀ।
ਲੀਫਾ ਕੀ ਗੱਲ ਹੈ ਯਾਰ?
14 ਜੁਲਾਈ ਨੂੰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਰਮਜੀਤ ਕੰਮੀ ਭੈਣੀ ਕਲਾਂ ਦੇ ਰਹਿਣ ਵਾਲੇ ਹੈ, ਉਹਨਾਂ ਤੇ ਫਾਇਰਿੰਗ ਹੋਈ ਸੀਗੀ। ਇਹਦੇ ਵਿੱਚ ਰਾਤ ਦਾ ਸਮਾਂ ਸੀਗਾ, ਉਹ ਆਪਣੇ ਦਫ਼ਤਰ ਤੋਂ ਘਰ ਜਾ ਰਹੇ ਸੀਗੇ ਤੇ ਜਦੋਂ ਉਹ ਭੈਣੀ ਕਲਾਂ ਵੱਲ ਮੁੜੇ ਧੂਰੀ ਰੋਡ ਤੋਂ, ਉਦੋਂ ਉਹਨਾਂ ਤੇ ਫਾਇਰਿੰਗ ਹੋਈ। ਕੁਛ ਉਹਨਾਂ ਦੇ ਐਜ਼ ਪਰ his statement ਕੁਛ 4-5 ਫਾਇਰ ਹੋਏ ਸੀਗੇ, ਜਿਹੜੇ ਬਾਅਦ ਜਾਂਚ ਤੋਂ ਪਤਾ ਲੱਗਾ ਕਿ ਕੁਝ ਫਾਇਰ ਉਹਨਾਂ ਦੀ ਗੱਡੀ ਤੇ ਲੱਗੇ ਨੇ ਤੇ ਕੁਝ ਹਵਾ 'ਚ ਫਾਇਰ ਹੋਏ ਸੀਗੇ, ਜਿਨ੍ਹਾਂ ਦੇ ਕਿ ਸਾਨੂੰ ਖੋਲ ਬਰਾਮਦ ਹੋ ਗਏ। ਇਸ ਤੋਂ ਬਾਅਦ ਐਜ਼ ਪਰ ਹਿਸ ਸਟੇਟਮੈਂਟ ਉਹਨਾਂ ਨੂੰ ਸ਼ੱਕ ਸੀਗਾ ਕਿ ਇਹ ਜਿਹੜੀ ਹੈ ਬੱਗਾ ਖਾਨ ਦੇ ਦੁਆਰਾ ਕਰਵਾਈ ਗਈ ਹੈ ਤੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਐਂਡ ਬੱਗਾ ਖਾਨ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ after his interrogation he revealed ਕਿ ਇਹ ਜਿਹੜੀ ਫਾਇਰਿੰਗ ਹੈ ਉਹਦੇ ਦੁਆਰਾ ਹੀ ਕਰਵਾਈ ਗਈ ਸੀਗੀ। ਇਹਦੇ ਵਿੱਚ ਦੋ ਅਕਿਊਜ਼ਡ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਇੱਕ ਬਸ਼ੀਰ ਖਾਨ ਐਂਡ ਗਗਨਦੀਪ। ਇਹਨਾਂ ਤੋਂ ਸਾਨੂੰ ਦੋ ਪਿਸਟਲ ਬਰਾਮਦ ਹੋਏ ਹੈ, ਇੱਕ 38 ਬੋਰ ਐਂਡ 32 ਬੋਰ ਦਾ ਪਿਸਟਲ ਹੈ, ਚਾਰ ਬੁਲੇਟ ਅਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਯੂਜ਼ ਹੋਇਆ ਸੀਗਾ ਉਹ ਰਿਕਵਰ ਹੋ ਗਿਆ।
ਹਾਂ ਮੈਡਮ, ਕੋਈ ਇਹਨਾਂ ਤੋਂ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ?
ਜੀ, ਇਹਨਾਂ ਤੇ ਬੱਗਾ ਖਾਨ ਤੇ ਕਾਫੀ ਸਾਰੇ ਅਪਰਾਧਿਕ ਮਾਮਲੇ ਹੈ, ਕੁੱਲ 64 ਮੁਕੱਦਮੇ ਉੱਤੇ ਦਰਜ ਹੈ ਐਂਡ 64 ਬੱਗਾ ਖਾਨ ਤੇ, ਐਂਡ ਬਸ਼ੀਰ ਖਾਨ ਤੇ ਤਿੰਨ ਮੁਕੱਦਮੇ ਹੈ, ਜਿਨ੍ਹਾਂ ਵਿੱਚੋਂ ਦੋ ਮੁਕੱਦਮੇ 302 ਦੇ ਨੇ।
64 ਜੀ?
ਗਗਨਦੀਪ ਤੇ ਤਿੰਨ FIRs ਪਹਿਲਾਂ ਦਰਜ ਨੇ।
ਕਿਹੜੇ ਕਿਹੜੇ ਐਕਟ ਉਹਨਾਂ ਦੇ NDPS ਤੋਂ ਵੀ ਆ ਜਾਂ ਐਮਵੀ?
ਇਹਨਾਂ ਦੇ ਜ਼ਿਆਦਾ ਲੜਾਈ ਝਗੜੇ ਦੇ ਹੈ ਤੇ ਬਸ਼ੀਰ ਦੇ ਦੋ 302 ਦੇ ਮੁਕੱਦਮੇ ਹੈ।
ਇਹ ਜ਼ਮਾਨਤ ਤੇ ਨੇ ਜੀ?
ਜ਼ਮਾਨਤ ਤੇ ਆਏ ਹੋਏ ਸੀਗੇ।
ਮੈਡਮ, ਬੂਟਾ ਖਾਨ ਦਾ ਤੇ ਉਹਦਾ ਕੀ ਤਾਲੁਕਾਤ ਹੈ ਜੀ, ਕਮੀ ਦਾ?
ਇਹਨਾਂ ਤੋਂ ਕੋਈ ਆਪਣੀ ਪਰਸਨਲ ਰੰਜਿਸ਼ ਸੀਗੀ, ਜਿਹਦਾ ਕਰਕੇ ਉਹਨਾਂ ਨੇ ਉੱਤੇ ਫਾਇਰਿੰਗ ਕਰਾਈ ਸੀਗੀ।
ਇਹ ਕਮੀ ਦੇ ਉੱਤੇ ਪਰਚੇ ਪਹਿਲਾਂ ਹੈਗੇ ਨੇ ਜੀ ਕੋਈ?
ਕੰਮੀ ਦੀ ਅਸੀਂ ਅਪਰਾਧ ਪਿਛੋਕੜ ਦੀ ਹਲੇ ਜਾਂਚ ਕਰ ਰਹੇ ਹਾਂ।